ਚਿੱਤੌੜਗੜ੍ਹ ਦੀ ਰਾਣੀ ਹੈ ਜਿਹਦਾ ਨਾਂ ਹੈ ਰਾਣੀ ਝਾਲੀ। ਉਸ ਨੂੰ ਪਤਾ ਲੱਗਾ ਹੈ ਕਿ ਕਾਸ਼ੀ ਦੇ ਵਿੱਚ ਇੱਕ ਬਾਬਾ ਰਹਿੰਦਾ ਹੈ, ਸੁਣਿਆ ਬਹੁਤ ਜੈ ਜੈਕਾਰ ਹੈ ਉਸ ਦੀ। ਹੀਰੇ ਨੂੰ ਹੁਣ ਕਿੰਨਾ ਕੁ ਲੁਕੋ ਕੇ ਰੱਖੋਗੇ, ਚਮਕ ਤਾਂ ਪੈਣ ਲੱਗੇ ਹੀ ਪੈਂਦੀ ਹੈ। ਕੱਚ ਲੁਕੋਇਆ ਜਾ ਸਕਦਾ ਹੈ, ਹੀਰਾ ਨਹੀਂ। ਕੰਡਾ ਲੁਕੋ ਲਵੋਗੇ, ਗੁਲਾਬ ਦੀ ਖੁਸ਼ਬੂ ਨਹੀਂ ਡੱਕੀ ਜਾ ਸਕਦੀ। ਈਰਖਾ ਸਾਰੇ ਕਾਸ਼ੀ ਦੇ ਬ੍ਰਾਹਮਣ ਤੇ ਪੰਡਤ ਕਰਦੇ ਨੇ, ਨਾ ਮੰਦਰ 'ਚ ਵੜਨ ਦਿੰਦੇ ਨੇ, ਨਾ ਸਾਧੂਆਂ ਦੀ ਸਭਾ 'ਚ ਬਹਿਣ ਦਿੰਦੇ ਨੇ ਵੀ ਤੇਰੀ ਜਾਤ ਛੋਟੀ ਹੈ। ਯਾਦ ਰੱਖਿਓ, ਪਰਮਾਤਮਾ ਦਾ ਰੁਤਬਾ ਏਦਾਂ ਦਾ ਹੈ, ਮਿੱਟੀ ਦੇ ਕਿਣਕਿਆਂ ਨੂੰ ਵੀ ਪਹਾੜ ਬਣਾ ਦਿੰਦਾ ਹੈ, ਤੇ ਜਿਹੜੇ ਪਹਾੜ ਵਰਗੇ ਉਹਦੇ ਅੱਗੇ ਨਾ ਝੁਕਣ ਤਾਂ ਉਹਨਾਂ ਨੂੰ ਮਿੱਟੀ ਦੇ ਵਿੱਚ ਮਿਲਾ ਸੁੱਟਦਾ ਹੈ। ਬਾਹਮਣ bhagat Ravidas Ji ਨੂੰ ਮੰਦਰ ਵਿੱਚ ਨਹੀਂ ਵੜਨ ਦਿੰਦੇ, ਕਹਿੰਦੇ ਵੀ ਤੇਰੀ ਜਾਤ ਨੀਵੀਂ ਹੈ। ਨਾ ਨਦੀ 'ਚ ਕਿਸੇ ਨੂੰ ਨੀਵੀਂ ਜਾਤ ਵਾਲੇ ਨੂੰ ਨਹਾਉਣ ਦਿੰਦੇ ਨੇ ਬ੍ਰਾਹਮਣ। ਬ੍ਰਾਹਮਣ ਕਹਿੰਦੇ ਨੇ ਜੇ ਨਹਾਣਾ ਨਦੀ 'ਚ ਤੇ ਉੱਚੀ ਥਾਂ ਤੇ ਅਸੀਂ ਨਹਾਵਾਂਗੇ ਤੇ ਨੀਵੀਂ ਥਾਂ ਤੇ ਤੂੰ ਨਹਾ। ਜਾਤ ਪਾਤ ਦਾ ਬਹੁਤ ਵਿਤਕਰਾ ਕਰਦੇ ਸੀ। ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਾਤ ਪਾਤ ਦੀ ਵਰਨ ਵੰਡ ਨੂੰ ਖਤਮ ਕੀਤਾ ਹੈ। ਸੱਤ ਸੌ ਸਾਲ ਤੋਂ ਗੁਲਾਮ ਕੀਤੇ ਹੋਏ ਬੰਦਿਆਂ ਨੂੰ ਅੰਮ੍ਰਿਤ ਛਕਾ ਕੇ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ ਤੇ ਆਪਣੇ ਕੋਲ ਬਿਠਾਇਆ ਉਹਨਾਂ ਨੂੰ ਸਾਰਿਆਂ ਨੂੰ। ਅੱਜ ਵੀ ਦੇਖ ਲਓ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਕਿਸੇ ਦੀ ਜਾਤ ਨਹੀਂ ਪੁੱਛੀ ਜਾਂਦੀ, ਸਾਰੇ ਬੈਠੇ ਨੇ ਇੱਕੋ ਪੰਗਤ 'ਚ, ਲੰਗਰ ਛਕਦੇ ਨੇ, ਗੁਰੂ ਦਾ ਜਸ ਸੁਣਦੇ ਨੇ। ਰਾਣੀ ਝਾਲੀ ਨੂੰ ਪਤਾ ਲੱਗਦਾ ਹੈ ਕਿ ਕਾਸ਼ੀ ਵਿੱਚ ਇੱਕ ਮਹਾਪੁਰਸ਼ ਨੇ ਜੋ ਪਰਮਾਤਮਾ ਵਿੱਚ ਅਭੇਤ ਹੋ ਗਏ ਨੇ, ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ, ਕਿਉਂਕਿ ਮਹਾਪੁਰਸ਼ਾਂ ਦੀ ਜਿਹੜੀ ਸੰਗਤ ਹੈ ਉਹ ਭਵ ਸਾਗਰ ਤੋਂ ਪਾਰ ਲੰਘਾ ਦਿੰਦੀ ਹੈ, ਪਰਮਾਤਮਾ ਨਾਲ ਮਿਲਾ ਦਿੰਦੀ ਹੈ। ਰਾਣੀ ਝਾਲੀ ਨੇ ਆਪਣੇ ਸਿਰ ਦੇ ਸਾਈਂ ਤੋਂ ਆਗਿਆ ਲਈ ਕਿ ਮੈਂ ਹੁਣ ਤੀਰਥ ਯਾਤਰਾ ਤੇ ਜਾਣਾ ਹੈ, ਤੇ ਉਹ ਤੁਰ ਪੈਂਦੀ ਹੈ ਕਾਸ਼ੀ ਵੱਲ ਨੂੰ, ਨਾਲ ਸਿਪਾਹੀ ਨੇ ਜਾ ਰਹੇ ਨੇ। ਤੁਰਦੀ ਤੁਰਦੀ ਪਹੁੰਚ ਜਾਂਦੀ ਹੈ ਕਾਸ਼ੀ, ਤੇ ਜਦੋਂ ਦੇਖਦੀ ਹੈ ਸਾਹਮਣੇ bhagat Ravidas Ji ਨੇ ਖਲੋਤੇ ਨੇ, ਕਿਸੇ ਅਗੰਮੀ ਰਸ ਵਿੱਚ ਪ੍ਰਭੂ ਦੇ ਗੁਣ ਗਾ ਰਹੇ ਨੇ। ਪਿੱਛੇ ਖੜ ਗਈ ਏ, ਦੇਖ ਰਹੀ ਏ bhagat Ravidas Ji ਪਰਮਾਤਮਾ ਵਿੱਚ ਅਭੇਦ ਨੇ। bhagat Ravidas Ji ਇੱਕ ਵਚਨ ਪੜ੍ਹ ਰਹੇ ਨੇ, ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਨ ਤੋ ਹਮ ਭਏ ਹੈ ਚਕੋਰਾ। ਜੇ ਤੂੰ ਸੁੰਦਰ ਪਹਾੜ ਹੈ ਤੇ ਮੈਂ ਮੋਰ ਹਾਂ। ਜਿਵੇਂ ਇੱਕ ਮੋਰ ਸੁੰਦਰ ਪਹਾੜ ਦੇ ਵੱਲ ਵੇਖ ਕੇ ਤਾਂ ਪੈਲਾਂ ਪਾਉਂਦਾ ਹੈ, bhagat Ravidas Ji ਕਹਿ ਰਹੇ ਨੇ ਕਿ ਜੇ ਤੂੰ ਸੁੰਦਰ ਪਹਾੜ ਹੈ ਤੇ ਮੈਂ ਹਾਂ ਮੋਰ, ਤੇ ਜੇ ਤੂੰ ਚੰਨ ਹੈ ਤੇ ਮੈਂ ਹਾਂ ਚਕੋਰ। ਤੁਮ ਮਨ ਤੋੜੋ ਤੋ ਹਮ ਨਹੀਂ ਤੋੜੇ, ਤੁਮ ਮਨ ਮਾਧਵੇ ਤੁਮ ਮਨ ਤੋੜੇ। ਰਾਣੀ ਝਾਲੀ ਸਭ ਸੁਣ ਰਹੀ ਹੈ ਪਿੱਛੇ ਖਲੋਤੀ। ਆਖ ਰਹੇ ਨੇ, ਜੋ ਤੁਮ ਦੀਵੜਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਹੈ ਜਾਤੀ। ਦੀਵੇ ਬਿਨਾ ਬੱਤੀ ਦਾ ਕੋਈ ਕੰਮ ਨਹੀਂ ਤੇ ਬੱਤੀ ਬਿਨਾ ਦੀਵੇ ਦਾ ਕੋਈ ਕੰਮ ਨਹੀਂ।
ਤੇ ਤੀਰਥ ਯਾਤਰੀਆਂ ਦੇ ਬਿਨਾਂ ਕੁਛ ਨਹੀਂ ਤੇ ਯਾਤਰੀਆਂ ਲਈ ਤੀਰਥ ਸਭ ਕੁਛ ਹੈ। ਕਹਿਣ ਲੱਗੇ, ਹੇ ਪਰਮੇਸ਼ਰ, ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋੜ ਅਵਰ ਸੰਗ ਤੋੜੀ। ਆਖਦੇ ਨੇ, ਹੇ ਪਰਮੇਸ਼ਵਰ, ਜੇ ਮੰਦਰਾਂ 'ਚ ਨਹੀਂ ਜਾਣ ਦਿੰਦੇ ਤਾਂ ਕੋਈ ਗੱਲ ਨਹੀਂ, ਨਾ ਜਾਣ ਦੇਣ, ਹੁਣ ਤਾਂ ਤਾਰ ਸਿੱਧੀ ਤੇਰੇ ਨਾਲ ਜੁੜ ਗਈ ਏ, ਹੁਣ ਕੋਈ ਪਰਵਾਹ ਨਹੀਂ। ਬੀਬੀ ਝਾਲੀ ਸੁਣੀ ਗਈ, ਜਹ ਜਹ ਜਾਓ ਤਹਾਂ ਤੇਰੀ ਸੇਵਾ। ਜਿੱਥੇ ਚੱਲ ਜਾਈਏ ਮਾਲਕ, ਹੁਣ ਤਾਂ ਤੇਰੀ ਸੇਵਾ ਵਿੱਚ ਲੱਗੇ ਰਹਿੰਦੇ ਹਾਂ, ਤੇਰਾ ਨਾਮ ਸਿਮਰਦੇ ਹਾਂ, ਆਨੰਦ ਬਣਿਆ ਰਹਿੰਦਾ ਹੈ। ਪਰਮੇਸ਼ਵਰ, ਸਾਡਾ ਹੁਣ ਮੂਰਤੀਆਂ ਨਾਲ ਠਾਕਰਾਂ ਨਾਲ ਕੋਈ ਕੰਮ ਨਹੀਂ ਰਹਿ ਗਿਆ। ਤੁਮ ਸਿਉ ਠਾਕਰ ਔਰ ਨਾ ਦੇਵਾ। ਹੇ ਪਰਮੇਸ਼ਵਰ, ਮੇਰੇ ਲਈ ਤਾਂ ਹੁਣ ਠਾਕਰ ਵੀ ਤੂੰ ਹੀ ਹੈ, ਸਭ ਕੁਝ ਤੂੰ ਹੀ ਹੈ। ਪਰਮੇਸ਼ਵਰ, ਹੁਣ ਸਿੱਧੀ ਤਾਰ ਤੇਰੇ ਨਾਲ ਜੁੜ ਗਈ ਹੈ। ਚੱਲੇ ਭਾਵੇਂ ਮੂਰਤੀਆਂ ਤੋਂ ਹੋਣ, ਪਰ ਉਹਦੀ ਨਿਰਗੁਣ ਦੀ ਪ੍ਰਾਪਤੀ ਹੋ ਗਈ ਹੈ ਤੇ ਮੂਰਤੀਆਂ ਦਾ ਖਹਿੜਾ ਛੁੱਟ ਗਿਆ ਹੈ। ਰਾਣੀ ਝਾਲੀ ਸਭ ਸੁਣਦੀ ਪਈ ਹੈ ਤੇ ਸੋਚਦੀ ਹੈ ਕਿ ਇਹਨਾਂ ਦੇ ਚਰਨਾਂ ਵਿੱਚ ਡਿੱਗ ਜਾਵਾਂ, ਇਹਨਾਂ ਤੋਂ ਬਿਨਾਂ ਮੇਰਾ ਪਾਰ ਉਤਾਰਾ ਹੈ ਨਹੀਂ ਕਿਤੇ ਵੀ। ਸ਼ਾਇਦ ਇਹ ਮੈਨੂੰ ਉਸ ਅਗੰਮੀ ਮੰਡਲਾਂ ਵਿੱਚ ਪਹੁੰਚਾ ਦੇਵੇ, ਆਨੰਦ ਦੇ ਮੰਡਲਾਂ ਵਿੱਚ, ਕਿ ਮੈਂ ਤਰ ਜਾਵਾਂ, ਪਰ ਮੇਰਾ ਵੀ ਪਾਰ ਉਤਾਰਾ ਹੋ ਜਾਵੇ। ਚਰਨਾਂ ਵਿੱਚ ਡਿੱਗ ਜਾਂਦੀ ਹੈ bhagat Ravidas Ji ਦੇ ਰਾਣੀ ਝਾਲੀ। ਪੂਰੇ ਕਾਸ਼ੀ ਦੇ ਵਿੱਚ ਹਵਾ ਵਾਂਗੂ, ਅੱਗ ਵਾਂਗੂ ਗੱਲ ਫੈਲ ਜਾਂਦੀ ਹੈ ਕਿ ਇੱਕ ਉੱਚੀ ਕੁਲ ਦੀ ਰਾਣੀ ਨੇ, ਛਤਰੀਆ ਕੁਲ ਦੀ ਰਾਣੀ ਨੇ ਇੱਕ ਚਮਿਆਰ ਨੂੰ ਆਪਣਾ ਗੁਰੂ ਬਣਾ ਲਿਆ ਹੈ। ਗੱਲ ਸਾਰੇ ਪਾਸੇ ਫੈਲ ਜਾਂਦੀ ਹੈ ਤੇ ਹਜੇ ਰਾਣੀ ਤਾਂ ਆਪਣੇ ਮਹਿਲਾਂ ਨੂੰ ਮੁੜੀ ਨਹੀਂ, ਪਰ ਬ੍ਰਾਹਮਣ ਪਹਿਲਾਂ ਹੀ ਜਾ ਕੇ ਉੱਥੇ ਰਾਜੇ ਦੇ ਮਹਿਲਾਂ 'ਚ ਬੋਲਦੇ ਨੇ ਕਿ ਇਹਨੇ ਸਾਰੀ ਸਾਡੀ ਮਰਿਆਦਾ ਦਾ ਘਾਣ ਕਰ ਦਿੱਤਾ ਹੈ, ਸਾਡੇ ਪੁਰਾਣਾਂ ਦਾ, ਗ੍ਰੰਥਾਂ ਦਾ ਘਾਣ ਕਰ ਦਿੱਤਾ ਹੈ। ਇਹਨੇ ਸਾਨੂੰ ਨਹੀਂ ਆਪਣਾ ਗੁਰੂ ਬਣਾਇਆ, ਇੱਕ ਸ਼ੂਦਰ ਨੂੰ ਆਪਣਾ ਗੁਰੂ ਬਣਾ ਲਿਆ ਹੈ। ਰਾਣੀ ਪਹੁੰਚਦੀ ਹੈ ਮਹਿਲਾਂ 'ਚ ਤੇ ਰਾਜਾ ਕਹਿੰਦਾ ਹੈ, ਤੂੰ ਕੀ ਮੇਰੀ ਨੱਕ ਕਟਵਾ ਕੇ ਆ ਗਈ ਹੈ? ਰਾਣੀ ਕਹਿੰਦੀ, ਕੀ ਗੱਲ ਹੋਈ? ਰਾਜਾ ਕਹਿੰਦਾ, ਤੂੰ ਇੱਕ ਸ਼ੂਦਰ ਨੂੰ ਆਪਣਾ ਗੁਰੂ ਬਣਾ ਲਿਆ ਹੈ। ਬ੍ਰਾਹਮਣ ਕੋਲ ਖੜੇ ਨੇ, ਬੋਲ ਰਹੇ ਨੇ ਕਿ ਤੁਸੀਂ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ ਹੈ। ਪਹਿਲੀ ਵਾਰ ਇੱਕ ਛਤਰੀਆ ਖਾਨਦਾਨ ਦੀ ਔਰਤ ਨੇ, ਉਹ ਵੀ ਰਾਣੀ ਨੇ, ਗੁਰੂ ਬਣਾਇਆ ਹੈ ਇੱਕ ਸ਼ੂਦਰ ਨੂੰ। ਹੁਣ ਰਾਣੀ ਸੋਚਦੀ ਹੈ ਕਿ ਇਹ ਸਾਰੇ ਚੰਮ ਵਿੱਚ ਫਸੇ ਹੋਏ ਨੇ, ਮਨ ਤੱਕ ਇਹਨਾਂ ਦੀ ਪਹੁੰਚ ਨਹੀਂ ਹੈ। ਇਹ ਚੰਮ ਵੇਖ ਰਹੇ ਨੇ, ਮਨ ਤਾਂ ਮਨ ਨੂੰ ਤਾਂ ਇਹਨੇ ਵੇਖਿਆ ਹੀ ਨਹੀਂ bhagat Ravidas Ji ਦੇ। ਰਾਣੀ ਆਖਦੀ ਹੈ ਬ੍ਰਾਹਮਣਾਂ ਨੂੰ ਕਿ ਜੇ ਤੁਸੀਂ ਏਦਾਂ ਸੋਚ ਰਹੇ ਹੋ ਕਿ ਹੁਣ ਤੁਹਾਡਾ ਤੋਰੀਆ ਫੁਲਕਾ ਮਾਇਆ ਤੁਹਾਨੂੰ ਨਹੀਂ ਮਿਲਿਆ ਕਰਨੀ, ਵੀ ਮਾਇਆ Ravidas ਨੂੰ ਮਿਲਿਆ ਕਰੂਗੀ, ਏਦਾਂ ਦੀ ਕੋਈ ਗੱਲ ਨਹੀਂ ਹੈ, ਤੁਹਾਡਾ ਤੋਰੀਆ ਫੁਲਕਾ ਵੀ ਚੱਲਿਆ ਰਹੂਗਾ। ਨਾਲੇ baba Ravidas ਇਹਨਾਂ ਚਾਰ ਕੌਡੀਆਂ ਤੇ ਡਿੱਗਣ ਵਾਲਾ ਨਹੀਂ ਹੈ, ਤੁਸੀਂ ਨਹੀਂ ਜਾਣਦੇ ਉਹਨਾਂ ਨੂੰ। ਬ੍ਰਾਹਮਣ ਕਹਿਣ ਲੱਗੇ ਰਾਜੇ ਨੂੰ, ਜੇ ਏਦਾਂ ਦੀ ਗੱਲ ਹੈ ਤੇ ਇੱਕ ਜੱਗ ਰੱਖੋ, ਦਾਨ ਪੁੰਨ ਕਰੋ।
ਰਾਜੇ ਨੇ ਜੱਗ ਰੱਖ ਲਿਆ, ਸਾਰੇ ਬ੍ਰਾਹਮਣ ਸੱਦ ਲਏ। ਸਾਰੇ ਬ੍ਰਾਹਮਣ ਇੱਕ ਪੰਗਤ ਵਿੱਚ ਬੈਠੇ ਨੇ ਕਿਉਂਕਿ ਇੱਕੋ ਕੁੱਲ ਦੇ ਸਨ। ਹੁਣ ਰਾਣੀ ਨੇ ਇਹ ਨਹੀਂ ਸੀ ਦੱਸਿਆ ਕਿ ਮੈਂ ਆਪਣੇ ਮੁਰਸ਼ਿਦ bhagat Ravidas Ji ਨੂੰ ਵੀ ਬੇਨਤੀ ਕੀਤੀ ਹੈ ਜੱਗ ਵਿੱਚ ਆਉਣ ਨੂੰ ਕਿ ਤੁਸੀਂ ਵੀ ਪਹੁੰਚਿਓ। Ravidas Ji ਨੇ ਆਖਿਆ ਕਿ ਤੁਸੀਂ ਮੈਨੂੰ ਸੱਦ ਤਾਂ ਲਿਆ ਹੈ, ਜੇ ਮੈਂ ਆ ਗਿਆ ਤੇ ਇਹਨਾਂ ਸਾਰਿਆਂ ਨੇ ਉੱਠ ਜਾਣਾ ਹੈ, ਚਲੇ ਜਾਣਾ ਹੈ, ਇਹਨਾਂ ਨੇ ਮੈਨੂੰ ਜਰਨਾ ਨਹੀਂ ਵੇਖ ਕੇ ਆਪਣੇ ਵਿੱਚ। bhagat Ravidas Ji ਕਹਿੰਦੇ ਕਿਤੇ ਮੈਨੂੰ ਦੇਖ ਕੇ ਸਾਰੇ ਭੱਜੇ ਨਾ ਜਾਣ, ਕਿਤੇ ਤੁਹਾਡਾ ਜੱਗ ਹੀ ਭੰਗ ਹੋ ਜਾਵੇ। ਰਾਣੀ ਨੇ ਆਖਿਆ ਕੋਈ ਨਹੀਂ ਜੀ, ਉਹ ਆਂਦੇ ਨਾ ਆਣ, ਪਰ ਜੱਗ ਦੀ ਸਫਲਤਾ ਹੀ ਤਾਂ ਹੈ ਜੇ ਤੁਹਾਡੇ ਚਰਨ ਇੱਥੇ ਪੈਣ ਆ ਕੇ। ਰਾਣੀ ਝਾਲੀ ਦੇ ਸੱਦਣ ਤੇ ਮਹਾਪੁਰਸ਼ ਚਲੇ ਜਾਂਦੇ ਨੇ ਜੱਗ ਵਿੱਚ, ਤੇ ਜਿਹੜੇ ਬ੍ਰਾਹਮਣ ਦੀ ਬੁਰਕੀ ਮੂੰਹ ਦੇ ਕੋਲ ਗਈ ਏ, ਉੱਥੇ ਰਹਿ ਗਈ ਏ, ਤੇ ਉਹਨਾਂ ਨੂੰ ਉਹ ਜਿਹੜੀ ਖਾਣ ਦੀ ਬੁਰਕੀ ਹੈ ਰੋਟੀ ਦੀ, ਤੇ ਉਹ ਜ਼ਹਿਰ ਲੱਗਣ ਲੱਗ ਪਈ ਏ। ਸਾਰੇ ਬ੍ਰਾਹਮਣ ਉੱਠ ਕੇ ਜਾਣ ਲੱਗੇ ਨੇ ਤੇ bhagat Ravidas Ji ਕਹਿੰਦੇ ਨੇ ਕਿ ਤੁਸੀਂ ਨਾ ਜਾਓ ਕਿਤੇ ਵੀ, ਮੈਂ ਚਲੇ ਜਾਂਦਾ ਹਾਂ। bhagat Ravidas Ji ਉੱਠ ਕੇ ਜਾਣ ਲੱਗੇ ਨੇ ਤੇ ਰਾਣੀ ਝਾਲੀ ਉਹਨਾਂ ਨੂੰ ਆਪਣੇ ਮਹਿਲਾਂ ਵਿੱਚ ਲੈ ਜਾਂਦੀ ਹੈ ਤੇ ਸੇਵਾਦਾਰਾਂ ਨੂੰ ਆਖ ਦਿੰਦੀ ਹੈ ਕਿ ਇਹਨਾਂ ਦੀ ਸੇਵਾ ਕਰੋ। bhagat Ravidas Ji ਦੀਆਂ ਅੱਖਾਂ 'ਚੋਂ ਵੈਰਾਗ ਦੇ ਮੋਤੀ ਡਿੱਗ ਰਹੇ ਨੇ, ਪਰਮਾਤਮਾ ਨਾਲ ਗੱਲ ਕਰ ਰਹੇ ਨੇ। ਪਰਮਾਤਮਾ ਤੇ ਉਹਦਾ ਸੇਵਕ ਇੱਕ ਦੂਜੇ ਵਿੱਚ ਅਭੇਦ ਹੁੰਦੇ ਨੇ। ਆਖ ਰਹੇ ਨੇ ਮਹਾਰਾਜ ਮੇਰੇ ਵੀ ਚੰਮ ਉਹੀ ਹੈ ਤੇ ਇਹਨਾਂ ਦਾ ਚੰਮ ਵੀ ਉੱਦਾਂ ਦਾ ਹੈ, ਤੇ ਇੰਨਾ ਫਰਕ ਕਿਉਂ ਕਰ ਰਹੇ ਨੇ ਇਹ? ਹਜੇ ਇੰਨੀ ਗੱਲ ਆਖੀ ਹੈ, ਵੈਰਾਗ ਵਿੱਚ ਗਏ ਨੇ ਤੇ ਬਾਹਰ ਬ੍ਰਾਹਮਣਾਂ ਦੀਆਂ ਦੌੜਾਂ ਲੱਗ ਗਈਆਂ ਨੇ। ਬ੍ਰਾਹਮਣ ਭੱਜ ਰਹੇ ਨੇ ਤੇ ਚੀਕਾਂ ਪੈ ਰਹੀਆਂ ਨੇ, ਤੇ ਅੰਦਰ bhagat Ravidas Ji ਰਾਣੀ ਨੂੰ ਕਹਿੰਦੇ ਨੇ ਕਿ ਆਹ ਕੀ ਹੋ ਰਿਹਾ ਹੈ, ਅਸੀਂ ਅੰਦਰ ਬੈਠੇ ਹਾਂ, ਬਾਹਰ ਰੌਲਾ ਕੀ ਪੈ ਰਿਹਾ ਹੈ, ਦੇਖੋ ਤਾਂ। bhagat Ravidas Ji ਕਹਿੰਦੇ ਨੇ ਹੁਣ ਤਾਂ ਮੈਂ ਅੰਦਰ ਬੈਠਾ ਹਾਂ, ਇਹਨਾਂ ਨੂੰ ਤੰਗੀ ਮੇਰੇ ਤੋਂ ਸੀ ਤੇ ਹੁਣ ਇਹ ਚੀਕਾਂ ਕਿਉਂ ਮਾਰ ਰਹੇ ਨੇ? ਤਾਂ ਸਿਪਾਹੀ ਨੇ ਆ ਕੇ ਦੱਸਿਆ ਕਿ ਬਾਹਰ ਹਰ ਪੰਕਤ ਵਿੱਚ ਥਾਂ ਥਾਂ ਤੇ Ravidas ਬੈਠੇ ਨੇ। ਜਿੱਥੇ bhagat Ravidas Ji ਜਾਰੋ ਜਾਰ ਅੱਖਾਂ ਵਿੱਚੋਂ ਬੈਰਾਗ ਦੇ ਮੋਤੀ ਨਿਕਲ ਰਹੇ ਸਨ, ਉੱਥੇ ਹੀ ਮੁਬਾਰਕ ਗਿਰੇਬਾਨ ਵਿੱਚੋਂ ਬੋਲ ਨਿਕਲ ਰਹੇ ਹਨ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਜਦੋਂ ਬ੍ਰਾਹਮਣਾਂ ਨੇ ਚਾਰੋਂ ਪਾਸੇ bhagat Ravidas Ji ਨੂੰ ਵੇਖਿਆ ਤਾਂ ਦੌੜੇ ਆਏ ਨੇ ਅੰਦਰ ਮਹਿਲਾਂ 'ਚ, bhagat Ravidas Ji ਦੇ ਚਰਨਾਂ ਵਿੱਚ ਡਿੱਗ ਪਏ ਨੇ। ਬ੍ਰਾਹਮਣ ਛਤਰੀ ਸਾਰੇ bhagat Ravidas Ji ਦੇ ਪੈਰਾਂ 'ਚ ਡਿੱਗ ਗਏ ਕਿ ਤੂੰ ਰੱਬ ਦਾ ਸੱਚਾ ਭਗਤ ਹੈ, ਸਾਨੂੰ ਮਾਫੀ ਦੇ, ਸਾਡੇ ਕੋਲ ਗੁਨਾਹ ਹੋ ਗਿਆ, ਸਾਨੂੰ ਮਾਫੀ ਦੇ ਦੇ। bhagat Ravidas Ji ਪਰਮਾਤਮਾ ਦਾ ਸ਼ੁਕਰ ਕਰ ਰਹੇ ਨੇ, ਪਰਮਾਤਮਾ ਜਿਹੜੇ ਮੱਥੇ ਮੈਨੂੰ ਵੇਖ ਕੇ ਪਾਸਾ ਵਟ ਜਾਇਆ ਕਰਦੇ ਸਨ, ਅੱਜ ਉਹੀ ਮੇਰੇ ਕਦਮਾਂ ਵਿੱਚ ਡਿੱਗੇ ਨੇ। ਇਹ ਤੇਰੇ ਤੋਂ ਇਲਾਵਾ ਪਰਮਾਤਮਾ ਹੋਰ ਕੋਈ ਨਹੀਂ ਕਰ ਸਕਦਾ, ਇਹ ਤੂੰ ਹੀ ਕਰਾ ਸਕਦਾ ਹੈ, ਤੂੰ ਹੀ ਕਿਣਕੇ ਨੂੰ ਪਹਾੜ ਬਣਾ ਸਕਦਾ ਹੈ।
ਇਹ ਸਾਰੇ ਹੁਣ ਚੰਮ ਅੱਗੇ ਨਹੀਂ ਝੁਕੇ ਨੇ, ਇਹ ਝੁਕੇ ਨੇ ਬੰਦਗੀ ਅੱਗੇ। ਪਰਮਾਤਮਾ ਦੀ ਬੰਦਗੀ ਅੰਦਰ ਵਸੀ ਹੋਈ ਏ। ਨੀਚੋ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਹੁਣ ਪਰਮਾਤਮਾ ਨੂੰ ਥੋੜਾ ਕਿਸੇ ਦਾ ਡਰ ਹੈ ਕਿ ਮੈਂ ਕਿਸੇ ਸ਼ੂਦਰ ਨੂੰ ਉੱਚਾ ਕਰਨਾ ਤੇ ਬ੍ਰਾਹਮਣ ਰੁੱਸ ਜਾਣਗੇ, ਉਹਨੂੰ ਕਿਸੇ ਦਾ ਡਰ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਰਨ ਕਾਰਨ ਸਮਰੱਥ, ਪਰਮਾਤਮਾ ਕੁਝ ਵੀ ਕਰ ਸਕਦਾ ਹੈ, ਕੁਝ ਵੀ ਮਿਟਾ ਸਕਦਾ ਹੈ, ਕੁਝ ਵੀ ਬਣਾ ਸਕਦਾ ਹੈ, ਉਹਦੇ ਹੱਥ ਵੱਸ ਸਭ ਕੁਝ ਹੈ। ਜਿੱਥੇ ਇੱਕ Ravidas ਸੀਗੇ, ਉਹਨੇ ਸਾਰੇ ਹਜ਼ਾਰਾਂ ਹੀ Ravidas ਬਿਠਾ ਦਿੱਤੇ ਨੇ ਪੰਗਤ ਦੇ ਵਿੱਚ, ਬ੍ਰਾਹਮਣਾਂ ਦੀਆਂ ਚੀਕਾਂ ਮਰਵਾ ਦਿੱਤੀਆਂ ਨੇ ਕਿ ਤੁਸੀਂ ਮੇਰੇ ਭਗਤ ਨੂੰ ਨਹੀਂ ਕੁਝ ਵੀ ਕਹਿ ਸਕਦੇ ਹੈ। ਆਖਣ ਲੱਗੇ, ਕਹਿ Ravidas ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਪਰਮਾਤਮਾ ਸਭ ਕੁਝ ਕਰ ਸਕਦਾ ਹੈ। ਜੇ ਡਿੱਗਿਆ ਹੈ, ਮਿੱਟੀ ਵਿੱਚ ਰੁਲਦਾ ਹੈ ਤੇ ਉਹਦਾ ਨਾਮ ਲਵੀਂ, ਡੁੱਬੇ ਨੂੰ ਤਾਰ ਦਿੰਦਾ ਹੈ, ਸਿੰਘਾਸਨ ਤੇ ਬਿਠਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।